ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਉਸ ਵੇਲੇ ਧਰਤੀ ਉੱਤੇ ਅਵਤਾਰ ਲੈ ਕੇ ਆਏ ਜਦੋਂ ਧਰਮ ਬਦਲਾਊ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਸੀ। ਔਰੰਗਜ਼ੇਬ ਨੇ ਕਸਮ ਖਾਧੀ ਸੀ ਕਿ ਉਹ ਰੋਜ਼ਾਨਾ 1.25 ਮਣ ਜੰਝੇਊ ਤੋਲ ਕੇ ਫਿਰ ਰੋਟੀ ਖਾਂਦਾ ਸੀ ਤੇ ਜੰਝੇਊ ਤੋਲਣ ਵਾਸਤੇ ਵੀ ਉਸਨੇ 40 ਸੇਰ ਦਾ ਮਣ ਬਣਾ ਲਿਆ ਸੀ। ਪਹਿਲਾਂ ਮਣ 16 ਸੇਰ ਦਾ ਹੁੰਦਾ ਸੀਗਾ। ਕਵੀ ਦੀ ਕਲਮ ਨੇ ਉਸ ਵੇਲੇ ਦੇ ਹਾਲ ਨੂੰ ਇਉਂ ਲਿਖਿਆ, ਜੇ ਕਲਗੀਧਰ ਪਾਤਸ਼ਾਹ ਇਸ ਧਰਤੀ ਉੱਤੇ ਅਵਤਾਰ ਲੈ ਕੇ ਨਾ ਆਏ ਹੁੰਦੇ ਤਾਂ ਦੇਸ਼ ਦੀ ਹਾਲਤ ਕੀ ਹੁੰਦੀ, ਕਿਸ ਤਰ੍ਹਾਂ ਦਾ ਨਕਸ਼ਾ ਹੁੰਦਾ। Sadhu Singh Patanga ਉਹਦੇ ਕਰਨ ਵਾਲਾ ਇਉਂ ਬਿਆਨ ਕਰਦਾ ਹੈ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ। ਜਪਜੀ ਸਾਹਿਬ ਕੋਈ ਨਾ ਪੜ੍ਹਦਾ, ਪੜ੍ਹਦੇ ਸਭੀ ਨਮਾਜ਼ਾਂ, ਬਈ ਪੜ੍ਹਦੇ ਸਭੀ ਨਮਾਜ਼ਾਂ। ਤਿੰਨ ਮੇਲ ਦੀ ਦੇਗ ਨਾ ਹੁੰਦੀ, ਦਿੰਦੇ ਲੋਕ ਨਿਆਜ਼ਾਂ ਜੀ, ਦਿੰਦੇ ਲੋਕ ਨਿਆਜ਼ਾਂ। ਉਲਟਾ ਪੁਲਟਾ ਕਰ ਦੇਣਾ ਸੀ ਸਾਰੇ ਰੀਤ ਰਿਵਾਜਾਂ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ। ਮੰਦਰਾਂ ਦੇ ਵਿੱਚ ਮੁੜ ਕੇ ਸੋਚੋ ਕਿਹੜਾ ਟੱਲ ਵਜਾਉਂਦਾ ਜੀ, ਕਿਹੜਾ ਟੱਲ ਵਜਾਉਂਦਾ। ਮੂਰਤ ਮੂਹਰੇ ਫੁੱਲ ਨਾ ਹੁੰਦੇ, ਨਾ ਕੋਈ ਜੋਤ ਜਗਾਉਂਦਾ ਜੀ, ਨਾ ਕੋਈ ਜੋਤ ਜਗਾਉਂਦਾ। ਨਾ ਕੋਈ ਕਰਦਾ ਕਦੇ ਆਰਤੀ, ਨਾ ਕੋਈ ਧੂਫ ਧਖਾਉਂਦਾ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ। ਸਿਰ ਦੇ ਵਾਲ ਕਟਾਏ ਹੁੰਦੇ, ਨਾਲੇ ਮੁੱਛਾਂ ਕਟਾਉਂਦੇ ਜੀ, ਨਾਲੇ ਮੁੱਛਾਂ ਕਟਾਉਂਦੇ। ਦਾੜ੍ਹੀ ਲੰਮੀ ਛੱਡੀ ਹੁੰਦੀ, ਚੋਲਾ ਹਰਾ ਸਜਾਉਂਦੇ, ਗਲ ਚੋਲਾ ਹਰਾ ਸਜਾਉਂਦੇ। ਸਿਰ ਤੇ ਪਗੜੀ ਬੰਨ੍ਹਣ ਲੱਗੇ, ਟਰਨਾ ਕੌਣ ਬਣਾਉਂਦੇ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ। ਬੰਦੇ ਸਾਰੇ ਨਾਲ ਸ਼ੌਂਕ ਦੇ ਪਾ ਲੈਂਦੇ ਸਲਵਾਰਾਂ ਜੀ, ਪਾ ਲੈਂਦੇ ਸਲਵਾਰਾਂ। ਕਰਦੇ ਕਿਧਰੇ ਫੇਰ ਗੁਲਾਮੀ, ਜਾਂਦੇ ਬੰਨ੍ਹ ਕਤਾਰਾਂ ਜੀ, ਜਾਂਦੇ ਬੰਨ੍ਹ ਕਤਾਰਾਂ। ਘਾਟ ਮੌਤ ਦੇ ਕਈ ਉਤਾਰੇ, ਜਾਂਦੇ ਲੱਖ ਹਜ਼ਾਰਾਂ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ।
ਅੱਲਾ ਅੱਲਾ ਕਰਦੇ ਸਾਰੇ ਰਾਮ ਨਾਮ ਛੱਡ ਜਾਂਦੇ ਜੀ, ਰਾਮ ਨਾਮ ਛੱਡ ਜਾਂਦੇ। ਨਾ ਕੋਈ ਹੁੰਦੇ ਕਿਤੇ ਪੁਜਾਰੀ, ਨਾ ਕੋਈ ਹੁੰਦੇ ਪਾਂਧੇ ਜੀ, ਨਾ ਕੋਈ ਹੁੰਦੇ ਪਾਂਧੇ। ਨਾ ਕੋਈ ਸਰਦਾਰ ਕਹਾਉਂਦਾ, ਨਾ ਕੋਈ ਸੰਤ ਕਹਾਂਦੇ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ। ਨਾ ਕਿਧਰੇ ਕੋਈ ਟਿੱਲਾ ਹੁੰਦਾ, ਨਾ ਹੁੰਦਾ ਕੋਈ ਡੇਰਾ ਜੀ, ਨਾ ਹੁੰਦਾ ਕੋਈ ਡੇਰਾ। ਸੰਗਤ ਪਾ ਕੇ ਨਾ ਕੋਈ ਬਹਿੰਦੀ ਕਿਸੇ ਸਾਧ ਨੂੰ ਘੇਰਾ ਜੀ, ਕਿਸੇ ਸਾਧ ਨੂੰ ਘੇਰਾ। ਗੀਤਾਂ ਦੇ ਵਿੱਚ ਨਾ ਕੋਈ ਲਿਖਦਾ ਜੋਗੀ ਵਾਲਾ ਫੇਰਾ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ। ਨਾ ਕੋਈ ਇੱਥੇ ਪਾਠੀ ਹੁੰਦਾ, ਨਾ ਕੋਈ ਹੁੰਦਾ ਰਾਗੀ, ਨਾ ਕੋਈ ਹੁੰਦਾ ਰਾਗੀ। ਨਾ ਕੋਈ ਸੰਨਿਆਸੀ ਹੁੰਦਾ, ਨਾ ਕੋਈ ਹੁੰਦਾ ਬੈਰਾਗੀ ਜੀ, ਨਾ ਕੋਈ ਹੁੰਦਾ ਬੈਰਾਗੀ। ਨਾ ਮਿਲਦਾ ਫਿਰ ਕਿਤੇ ਪ੍ਰੇਮੀ, ਨਾ ਮਿਲਦਾ ਵਡਭਾਗੀ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ।
ਉਦੇ ਕਰਨ ਤਾਂ ਹੁੰਦਾ, ਪਰ ਵਿੱਚ ਹੁੰਦਾ ਨਹੀਂ ਪਤੰਗਾ ਜੀ, ਹੁੰਦਾ ਨਹੀਂ ਪਤੰਗਾ। ਕਈ ਕੰਮਾਂ ਵਿੱਚ ਉਲਟਾ ਪੁਲਟਾ ਪੈ ਜਾਣਾ ਸੀ ਪੰਗਾ ਜੀ, ਪੈ ਜਾਣਾ ਸੀ ਪੰਗਾ। ਕੋਈ ਮੈਨੂੰ ਮਾੜਾ ਕਹਿੰਦਾ, ਕੋਈ ਕਹਿੰਦਾ ਚੰਗਾ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ। ਹੁੰਦੇ ਜੇ ਨਾ ਕਲਗੀਆਂ ਵਾਲੇ, ਹੁੰਦਾ ਕੈਸਾ ਹਾਲ ਦੇਸ਼ ਦਾ ਜੀ, ਹੁੰਦਾ ਕੈਸਾ ਹਾਲ ਦੇਸ਼ ਦਾ, ਬਈ ਹੁੰਦਾ ਕੈਸਾ ਹਾਲ ਦੇਸ਼ ਦਾ।